ਸੰਗਤ ਜੀ, ਪਰਮੇਸ਼ਰ ਹੀ ਇੱਕ ਇਹੋ ਜਿਹੀ ਹਸਤੀ ਹੈ, ਇਹੋ ਜਿਹੀ ਸਮਰੱਥਾ ਵਾਲਾ ਹੈ ਮੇਰਾ ਡਾਢਾ, ਜਿਹੜਾ ਸਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਵਿੱਚੋਂ, ਕਿਸੇ ਵੀ ਤਰ੍ਹਾਂ ਦੇ ਰੋਗ, ਬਿਮਾਰੀ, ਦੁੱਖ, ਤਕਲੀਫ ਦੇ ਵਿੱਚੋਂ ਕੱਢ ਸਕਦਾ ਹੈ, ਜਿਹਦੇ ਕੋਲ ਸਾਰੀ ਸਮਰੱਥਾ ਹੈ, ਜਿਸ ਨੇ ਇਹ ਸਭ ਕੁਝ ਸੰਸਾਰ ਦੀ ਰਚਨਾ ਕੀਤੀ ਹੈ। ਇੱਕ ਪਲ ਦੇ ਵਿੱਚ ਇਹਨੂੰ ਬਣਾ ਸਕਦਾ, ਇੱਕ ਪਲ ਦੇ ਵਿੱਚ ਢਾਹ ਸਕਦਾ। ਅਸੀਂ ਤੇ ਕਿੰਨੀ ਛੋਟੀ ਜਿਹੀ ਚੀਜ਼ ਆ ਸਾਡੀ ਰੱਖਿਆ ਕਰਨੀ ਜਾਂ ਸਾਡਾ ਕੁਛ ਕੰਮ ਸਵਾਰਨਾ। ਸਾਨੂੰ ਸਦਾ ਹੀ ਉਸ ਪਰਮੇਸ਼ਰ ਤੇ ਭਰੋਸਾ ਰੱਖਣਾ ਚਾਹੀਦਾ, ਕਦੇ ਵੀ ਡੋਲਣਾ ਨਹੀਂ ਚਾਹੀਦਾ। ਗੁਰਬਾਣੀ ਦੇ ਵਿੱਚ ਬਹੁਤ ਇਸ ਤਰ੍ਹਾਂ ਦੀਆਂ ਤੁਕਾਂ ਆਉਂਦੀਆਂ ਨੇ ਜੋ ਸਾਨੂੰ ਭਰੋਸਾ ਦਿੰਦੀਆਂ ਨੇ, ਸਾਨੂੰ ਪਰਮੇਸ਼ਰ ਦੇ ਉੱਪਰ ਵਿਸ਼ਵਾਸ ਦਿਵਾਉਂਦੀਆਂ ਨੇ, ਸਾਡਾ ਇਰਾਦਾ ਪੱਕਾ ਕਰਦੀਆਂ ਨੇ ਪਰਮੇਸ਼ਰ ਤੇ। ਤੇ ਸਾਨੂੰ ਸਦਾ ਹਮੇਸ਼ਾ ਗੁਰਬਾਣੀ ਦੇ ਲੜ ਲੱਗ ਕੇ ਰਹਿਣਾ ਚਾਹੀਦਾ ਹੈ। ਮੇਰੇ ਪਾਤਸ਼ਾਹ ਕਹਿੰਦੇ ਨੇ, ਪ੍ਰਭ ਬਿਪਤ ਨਿਵਾਰਣੋ ਤਿਸ ਬਿਨ ਅਵਰ ਨਾ ਕੋਏ ਜੀਉ। ਕਹਿੰਦੇ ਉਹਦੇ ਤੋਂ ਬਿਨਾਂ ਹੋਰ ਕੋਈ ਨਹੀਂ ਹੈ ਜੋ ਸਾਡੀਆਂ ਸਾਰੀਆਂ ਦੁੱਖ ਤਕਲੀਫਾਂ, ਸਾਡੇ ਰੋਗ, ਸਾਡੀ ਚਿੰਤਾ, ਸਾਡੇ ਝੋਰੇ ਦੂਰ ਕਰ ਸਕੇ। ਇੱਕ ਉਹ ਪਰਮੇਸ਼ਰ ਹੈ ਜਿਹਦੇ ਕੋਲ ਇਹ ਸਾਰੀ ਸਮਰੱਥਾ ਹੈ। ਸਾਨੂੰ ਕਦੇ ਆਪਣਾ ਵਿਸ਼ਵਾਸ ਪਰਮੇਸ਼ਰ ਤੋਂ ਡੋਲਣ ਨਹੀਂ ਦੇਣਾ ਚਾਹੀਦਾ। ਜਦੋਂ ਵੀ ਕਦੇ ਸਾਡਾ ਮਨ ਡੋਲੇ, ਸਾਨੂੰ ਗੁਰਬਾਣੀ ਦਾ ਆਸਰਾ ਲੈਣਾ ਚਾਹੀਦਾ। ਪਾਤਸ਼ਾਹ ਗੁਰਬਾਣੀ ਦੇ ਵਿੱਚ ਕਹਿੰਦੇ ਨੇ, ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨ ਦੇ, ਲਾਗੂ ਹੋਏ ਦੁਸ਼ਮਣਾ, ਸਾਕ ਵੀ ਭੱਜ ਖਲੇ। ਸਭੋ ਭੱਜੈ ਆਸਰਾ, ਚੁੱਕੇ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ, ਲੱਗੇ ਨਾ ਤੱਤੀ ਵਾਓ। ਕਹਿੰਦੇ ਚਾਹੇ ਸਾਰੇ ਹੀ ਰਿਸ਼ਤੇਦਾਰ ਛੱਡ ਜਾਣ, ਸਾਰੇ ਆਸਰੇ ਸਾਡੇ ਖਤਮ ਹੋ ਜਾਣ, ਸਾਰੇ ਪਾਸਿਓਂ ਸਾਨੂੰ ਮੁਸ਼ਕਲ ਬਣ ਜਾਏ, ਪਰ ਕਹਿੰਦੇ ਉਹ ਪਰਮੇਸ਼ਰ ਜਦੋਂ ਸਾਡੇ ਚੇਤੇ ਆ ਜਾਂਦਾ, ਸਾਨੂੰ ਉਹ ਤੱਤੀ ਵਾ ਨਹੀਂ ਲੱਗਣ ਦਿੰਦਾ। ਤਾਂ ਹੀ ਜਪਜੀ ਸਾਹਿਬ 'ਚ ਹੈ ਨਾ ਕਿ ਮੈਨੂੰ ਉਹ ਵਿਸਰ ਨਾ ਜਾਏ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਏ। ਕਹਿੰਦੇ ਪਰਮੇਸ਼ਰ ਜੀ ਨਾ ਵਿਸਾਰੀ ਨਾ ਵਿਸਰੀ, ਬਸ ਉਹਦੇ ਤੇ ਸਾਡਾ ਆਸਰਾ ਬਣਿਆ ਰਹੇ, ਸਾਡੀ ਟੇਕ ਉਹਦੇ ਤੇ ਬਣੀ ਰਹੇ। ਵਾਹਿਗੁਰੂ ਜੀ।